ਅੱਜ ਫੇਰ ਪਾਲਿਸ਼ ਦੀ ਸੇਵਾ, ਐਨ ਵਧੀਆ ਚਮਕਾ ਦੇ, ਅਗਲਾ ਪਛਾਣੇ ਨਾ ਵੀ ਮੈਂ ਜੁੱਤੀ ਪੁਰਾਣੀ ਰੱਖ ਕੇ ਗਿਆ ਸੀ, ਨਵੀਂ ਕਿਵੇਂ ਮਿਲ ਗਈ ਹੈ। ਕੱਲ ਕਹਿੰਦਾ ਇੱਕ ਕਹਿੰਦਾ ਆਹ ਜੁੱਤੀ ਮੇਰੀ ਹੈ ਹੀ ਨਹੀਂ ਕਹਿੰਦਾ। ਗੁਰੂ ਦੇ ਲੰਗਰਾਂ ਵਿੱਚ ਸੰਗਤ ਹੁਣ ਜਾ ਰਹੀ ਹੈ ਆਪਣੇ ਘਰਾਂ ਨੂੰ ਪ੍ਰਸ਼ਾਦਾ ਪਾਣੀ ਛਕ ਕੇ। ਇੱਧਰ ਮਟਰ ਉਬਾਲੇ ਜਾ ਰਹੇ ਨੇ ਤੇ ਇੱਧਰ ਸਬਜ਼ੀ ਬਣ ਰਹੀ ਹੈ। ਕੀ ਹਾਲ? ਆਹ ਦੇਖੋ ਜੀ, ਆਹ ਗੰਨੇ ਦੇ ਰਸ ਦੀ ਖੀਰ। ਵਿੱਕੀ ਸਿੰਘ ਅੱਜ ਖੀਰ ਕੱਲ ਪੂਰੀਆਂ ਦੇ ਵੇਲ ਰਿਹਾ ਦੀ, ਅੱਜ ਆਹ ਰਸ ਪਾ ਰਿਹਾ ਗੰਨੇ ਦਾ, ਗੰਨੇ ਦੀ ਰਸ ਦੇ ਖੀਰ ਅੱਜ ਸੰਗਤਾਂ ਦੇ ਲੰਗਰਾਂ ਵਿੱਚ। ਤਾਂ
ਤੂੰ ਸਾਹਿਬ ਗੁਣੀ ਨਿਧਾਨਾ ਜੀ, ਤੇਰੇ ਕਵਨ ਕਵਨ ਗੁਣ। ਸਾਹਿਬ ਗੁਣੀ ਨਿਧਾਨਾ, ਕਵਨ ਕਵਨ ਗੁਣ ਕਹਿ ਕਹਿ ਗਾਵਾਂ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਤੁਹਾਨੂੰ ਪਤਾ ਹੀ ਹੈ ਕਿ ਸਾਡੇ ਪਿੰਡ ਨੂਰਪੁਰਾ ਵਿਖੇ ਦੀਵਾਨ, ਜੋ ਪੰਡਾਲ ਪਿੱਛੇ ਤੁਸੀਂ ਦੇਖ ਰਹੇ ਹੋ, ਦੀਵਾਨ ਚੱਲ ਰਹੇ ਨੇ। ਕੱਲ੍ਹ ਤੀਸਰੇ ਦੀਵਾਨ ਦੀ ਆਪਾਂ ਤੁਹਾਨੂੰ ਵਲੌਗ ਰਾਹੀਂ, ਵੀਡੀਓ ਰਾਹੀਂ ਸਾਂਝ ਪਾਈ ਸੀ ਤੇ ਅੱਜ ਹੈ ਜੀ ਚੌਥਾ ਦੀਵਾਨ ਤੇ ਅੱਜ ਦਾ ਦਿਨ ਹੈ ਅਖੀਰਲੇ ਦੀਵਾਨ ਦੀ ਅੱਜ ਸਮਾਪਤੀ ਹੋ ਜਾਣੀ ਹੈ। ਤੇ ਇਹ ਦੀਵਾਨ ਸੰਤ ਮਹਾਂਪੁਰਸ਼ ਸੰਤ ਬਾਬਾ ਸੁਖਦੇਵ ਸਿੰਘ ਜੀ ਅਲੋਰਾ ਸਾਹਿਬ ਵਾਲੇ ਸੱਚਖੰਡ ਵਾਸੀ ਮਹਾਂਪੁਰਖਾਂ ਵੱਲੋਂ ਜੋ ਰੋਹ ਰੀਤ ਸਾਡੇ ਨਗਰ ਵਿੱਚ ਚਲਾਈ ਗਈ ਕਈ ਸਾਲ, ਤਕਰੀਬਨ ਸ਼ਾਇਦ ਮੈਂ ਅਠਾਈ ਤੀਹ ਸਾਲਾਂ ਤੋਂ ਉੱਪਰ ਇਹ ਸਮਾਂ ਹੋ ਗਿਆ, ਦੀਵਾਨ ਆਏ ਸਾਲ ਸੱਜਦੇ ਨੇ। ਉਹਨਾਂ ਤੋਂ ਉਪਰੰਤ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਲਾਹੌਰਾ ਸਾਹਿਬ ਵਾਲੇ, ਉਹਨਾਂ ਦੇ ਦੀਵਾਨ ਹੁਣ ਚੱਲਦੇ ਹੁੰਦੇ ਨੇ ਆਏ ਸਾਲ ਤੇ ਆਪਣੀ ਆਪਣੀ ਡਿਊਟੀਆਂ ਨਿਭਾ ਰਹੇ ਨੇ। ਸੋ ਆਓ ਅੱਜ ਦੇ ਆਪਾਂ ਆਖਰੀ ਦੀਵਾਨ, ਚੌਥਾ ਦੀਵਾਨ ਦੀ ਤੁਹਾਨੂੰ ਵੀਡੀਓ ਨਾਲ ਸਾਂਝ ਪਾਈ ਜੀ। ਸੋ ਪਿੱਛੇ ਪੰਡਾਲ ਦੇਖੋ ਸੱਜ ਚੁੱਕਿਆ ਜੀ ਤੇ ਆਓ ਆਪਾਂ ਚੱਲਦੇ ਹਾਂ ਲੰਗਰ ਦੇ ਵਿੱਚ ਤੇ ਦੇਖਦੇ ਹਾਂ ਸੰਗਤਾਂ ਦੀ ਸੇਵਾ ਕਿਵੇਂ ਹੋ ਰਹੀ ਹੈ। ਕੱਲ੍ਹ ਦੀ ਤਰ੍ਹਾਂ ਅੱਜ ਵੀ ਦੁਕਾਨਾਂ ਲੱਗ ਚੁੱਕੀਆਂ ਨੇ, ਦੁਕਾਨਾਂ ਤੇ ਰਸ਼ ਬੜਾ ਹੋ ਰਿਹਾ। ਖਿਡੌਣਿਆਂ ਦੀ ਦੁਕਾਨਾਂ, ਖਾਣ ਪੀਣ ਦੀਆਂ ਸਾਰਿਆਂ ਦੇਖ ਰਹੇ ਹੋ ਤੁਸੀਂ। ਹਾਂ ਮੈਮ, ਠੀਕ ਹੋ? ਹਾਂਜੀ। ਤੇ ਸਾਰੀਆਂ ਦੁਕਾਨਾਂ ਲੱਗ ਚੁੱਕੀਆਂ ਨੇ। ਇਸ ਤਰ੍ਹਾਂ ਸੰਗਤਾਂ ਤਕਰੀਬਨ ਦੀਵਾਨਾਂ ਦਾ ਟਾਈਮ ਹੋ ਰਿਹਾ, ਸੰਗਤਾਂ ਪੂਰਾ ਜਿਹੜਾ ਰਸ਼ ਵਧਣਾ ਸ਼ੁਰੂ ਹੋ ਗਿਆ।
ਤੇ ਲਓ ਜੀ, ਅੱਜ ਆਪਾਂ ਲੰਗਰਾਂ 'ਚ ਫੇਰ ਪਹੁੰਚ ਗਏ ਆ। ਉਸੇ ਤਰ੍ਹਾਂ ਹੀ ਸੇਵਾ, ਅੱਜ ਅਖੀਰਲੇ ਪੜਾਅ ਦਾ ਦੀਵਾਨ ਹੈ ਜੀ ਤੇ ਲੰਗਰ ਉਵੇਂ ਗੁਰੂ ਦੇ ਚੱਲ ਰਹੇ ਨੇ। ਪਹਿਲਾਂ ਪੰਗਤ ਫੇਰ ਸੰਗਤ, ਗੁਰੂ ਦਾ ਹੁਕਮ ਹੈ ਜੀ। ਇੱਥੋਂ ਜਿਵੇਂ ਜਿਵੇਂ ਸੰਗਤਾਂ ਆਉਣਗੀਆਂ, ਪ੍ਰਸ਼ਾਦਾ ਪਾਣੀ ਛਕ ਕੇ ਫਿਰ ਦੀਵਾਨ ਹਾਲ ਪੰਡਾਲ ਦੇ ਵਿੱਚ ਪਹੁੰਚਦੀਆਂ ਜਾਣਗੀਆਂ। ਤੇ ਬੱਚੇ ਸਕੂਲ ਦੇ ਵੀ ਬੈਠੇ ਨੇ। ਇੱਧਰ ਸਰਦਾਰ ਮਲਕੀਤ ਸਿੰਘ ਜੀ ਪ੍ਰਸ਼ਾਦਿਆਂ ਦੀ ਸੇਵਾ 'ਚ, ਤੇ ਨੌਜਵਾਨ ਸਾਡੇ ਸਾਰੇ ਆ। ਸੋਨੀ ਕਿਵੇਂ ਆ? ਤੇ ਇੱਧਰ ਮਿਸਤਰੀ ਭੂਰਾ ਸਿੰਘ ਜੀ ਸਾਡੇ ਵੱਡੇ ਭਾਈ ਸਾਹਿਬ ਆ ਸੇਵਾ 'ਚ। ਸਾਰੇ ਬੱਚੇ ਸਾਡੇ ਲੱਗੇ ਹੋਏ ਨੇ ਤੇ ਆਏ ਸਾਲ ਇਹਨਾਂ ਦੀ ਲੰਗਰ ਦੀ ਸੇਵਾ ਹੁੰਦੀ ਹੈ, ਆਪਣੀ ਆਪਣੀ ਡਿਊਟੀ। ਇੱਧਰ ਮਾਮਾ ਜੀ ਬੈਠੇ ਨੇ ਸਾਡੇ, ਜਿਹੜੀਆਂ ਥਾਲੀਆਂ ਜੂਠੇ ਬਰਤਨ ਧੋ ਕੇ ਆਉਂਦੇ ਨੇ, ਉਹਨਾਂ ਨੂੰ ਸਫਾਈ ਕਰਦੇ ਨੇ। ਤੇ ਇੱਧਰ ਵੀ ਦੇਖੋ, ਜਿਵੇਂ ਕੱਲ ਤਕਰੀਬਨ ਹਾਲੇ ਬਾਰਾਂ ਵਜੇ ਦਾ ਟਾਈਮ ਹੋਇਆ, ਡੇਢ ਦੋ ਵਜੇ ਤਕਰੀਬਨ ਬਹੁਤ ਸੰਗਤ ਦਾ ਆਵਾ ਜਾਣਾ, ਟਰਾਲੀਆਂ ਗਈਆਂ ਨੇ ਪਿੰਡਾਂ 'ਚ ਲੈਣ। ਤੇ ਬਿੱਟੂ ਜੀ ਖੜੇ ਨੇ ਸੇਵਾ 'ਚ। ਇੱਧਰ ਜੂਠੇ ਬਰਤਨਾਂ ਦੇ ਪ੍ਰੀਤੂ ਸਿੰਘ ਜੀ ਇੱਥੋਂ ਲਿਜਾ ਕੇ ਉੱਧਰ ਧੋਣ ਵਾਲੇ ਥਾਂ ਤੇ ਰੱਖੀ ਰੱਖਦੇ ਨੇ। ਸੋ ਇੱਧਰ ਸਾਡੇ ਗੁਰਦੀਪ ਸਿੰਘ ਭਾਜੀ ਬੈਠੇ ਨੇ ਪਟਿਆਲੇ ਤੋਂ ਤੇ ਪੰਜਾਬ ਪੁਲਿਸ ਤੋਂ ਰਿਟਾਇਰਮੈਂਟ ਨੇ ਇਹ, ਤੇ ਆਪਣੇ ਪਿੰਡ ਦੇ ਦੀਵਾਨਾਂ 'ਚ ਨਗਰ ਦੇ ਦੀਵਾਨ ਨੇ ਇਹਨਾਂ ਦੇ, ਤੇ ਜ਼ਰੂਰ ਪਹੁੰਚਦੇ ਨੇ ਇਹ ਪਟਿਆਲੇ ਤੋਂ ਆਪਣੇ ਕੰਮ ਕਾਰਾਂ ਦੇ ਵਿੱਚੋਂ ਸਮਾਂ ਕੱਢ ਕੇ। ਸਾਡੇ ਵੀਰ ਜੀ, ਵੱਡੇ ਵੀਰ ਜੀ ਨੰਬਰਦਾਰ ਸਾਹਿਬ ਜਤਿੰਦਰ ਸਿੰਘ ਜੀ, ਹਾਂ ਹਾਂ, ਕਿਵੇਂ ਚੱਲ ਰਿਹਾ ਜੀ?
ਸਾਰੇ ਘੁੰਮ ਲਿਓ ਅੱਜ ਕਰਾ। ਬਹੁਤ ਵਧੀਆ ਜੀ।
ਅੱਜ ਫਿਰ ਆਖਰੀ ਦੀਵਾਨ ਦਾ ਲਾਸਟ ਦਿਨ ਹੈ ਜੀ।
ਦੀਵਾਨ ਦੇ ਲਾਹਾ ਲਾਹਾ ਲਵੋ,
ਲਾਹਾ ਲੈਨੇ ਆ ਜੀ। ਹਾਂ, ਤੇ ਸਾਰੇ ਡਿਊਟੀਆਂ 'ਚ ਬੈਠੇ ਨੇ ਆਪਣੇ ਆਪਣੇ। ਸਬਜ਼ੀਆਂ ਦੀ ਸੇਵਾ ਅੱਜ ਫੇਰ ਮਟਰ ਦੀ ਤੇ ਬੀਬੀਆਂ ਕਰਦੀਆਂ ਹੋਈਆਂ ਸਾਡੀਆਂ। ਅੱਜ ਲੰਗਰਾਂ ਵਿੱਚ ਮਟਰ ਪਨੀਰ ਦੀ ਸਬਜ਼ੀ ਬਣੀ ਹੈ, ਪ੍ਰਸ਼ਾਦੇ ਤੇ ਨਾਲ ਚਟਣੀ ਜ਼ਰੂਰ ਬਣਦੀ ਹੈ ਜੀ ਸਾਡੇ ਲੰਗਰਾਂ 'ਚ। ਤੇ ਰੋਜ਼ ਹੀ ਮਟਰ ਪਨੀਰ ਦੀ ਸਬਜ਼ੀ ਹੈ ਜੀ। ਵੀ ਸਾਡੇ ਪਿੰਡ ਦੇ ਬੈਠੇ ਨੇ ਭਾਈ ਸੇਵਾ 'ਚ ਆਪੋ ਆਪਣੀ 'ਚ। ਕਿਉਂ ਕਰਮਜੀਤ ਸਿੰਘ, ਕਿਵੇਂ ਆ?
ਬਹੁਤ ਵਧੀਆ ਜੀ।
ਠੀਕ ਹੈ, ਠੀਕ ਹੈ, ਲਵਾਈ ਜਾਣਾ ਸੇਵਾ ਭਾਜੀ ਹੈ।
ਇੱਧਰ ਹੋ ਕੇ ਵੀ ਬਣਾ ਦੇ ਸਾਡੇ।
ਤੇ ਜ਼ਰੂਰ ਜ਼ਰੂਰ।
ਸਾਰੇ ਆਪਣੀ ਆਪਣੀਆਂ ਸੇਵਾ ਦੇ ਰਹੇ ਨੇ।
ਬਾਹਰਲੇ ਬੈਠੇ ਜਵਾਕ ਵੀ ਦੇਖ ਲੈਂਦੇ ਨੇ।
ਇੱਧਰ ਪਨੀਰ ਨੂੰ ਕੱਟਦੇ ਹੋਏ ਹਰਵਿੰਦਰ ਸਾਹਿਬ, ਵੜੈਚ ਸਾਹਿਬ, ਕੀ ਹਾਲ ਨੇ? ਠੀਕ ਹੈ, ਚੱਲ ਰਹੀ ਹੈ ਸੇਵਾ? ਤੇ ਆ ਦੁੱਧ ਆ ਰਹੇ ਸਮੁੰਦਰ ਹੈ ਨੇ ਦਾ ਕਹਿੰਦੇ ਆ। ਇੱਧਰ ਸਾਰਾ ਮਿੱਠਾ ਸਿੰਘ ਜੀ ਲੱਗੇ ਹੋਏ ਨੇ ਸੇਵਾ ਤੇ। ਆਹ ਦੇਖੋ, ਹਰੇ ਪੁਦੀਨੇ ਧਨੀਏ ਦੀ ਚਟਣੀ। ਇਹ ਪੂਰੇ ਚਾਰ ਦਿਨ ਲੰਗਰਾਂ ਦੇ ਵਿੱਚ ਜਿਹੜੀ ਮਰਜ਼ੀ ਸਬਜ਼ੀ ਭਾਜੀ ਬਣੇ, ਪਰ ਚਟਣੀ ਨਾਲ ਚੱਲਦੀ ਹੈ ਸਾਡੇ। ਆਏ ਸਾਲ ਦੀ ਤਰ੍ਹਾਂ ਸਾਡੇ ਪਿੰਡ ਦੇ ਨਿਰਭੈ ਹਲਵਾਈ ਸਾਹਿਬ ਇਹ ਪੂਰੇ ਲੰਗਰਾਂ ਦੀ ਸੇਵਾ ਕਰਦੇ ਨੇ ਤੇ ਇਹੀ ਲੰਗਰ ਸਾਰਾ ਤਿਆਰ ਕਰ। ਮਟਰ ਉਬਾਲੇ ਜਾ ਰਹੇ ਨੇ ਤੇ ਇੱਧਰ ਸਬਜ਼ੀ ਬਣ ਰਹੀ ਹੈ। ਕੀ ਹਾਲ? ਆਹ ਦੇਖੋ ਜੀ, ਆਹ ਗੰਨੇ ਦੇ ਰਸ ਦੀ ਖੀਰ। ਵਿੱਕੀ ਸਿੰਘ ਅੱਜ ਖੀਰ ਕੱਲ ਪੂਰੀਆਂ ਦੇ ਵੇਲ ਰਿਹਾ ਦੀ, ਅੱਜ ਆਹ ਰਸ ਪਾ ਰਿਹਾ ਗੰਨੇ ਦਾ। ਗੰਨੇ ਦੀ ਰਸ ਦੇ ਖੀਰ ਅੱਜ ਸੰਗਤਾਂ ਦੇ ਲੰਗਰਾਂ ਵਿੱਚ ਵਰਤਾਉਣ ਨੂੰ ਬਣ ਰਹੀ ਹੈ। ਆਹ ਗੰਨੇ ਦਾ ਰਸ ਹੈ ਇੱਧਰ। ਇੱਧਰ ਚਾਹ ਦੇ ਲੰਗਰ ਚੱਲ ਰਹੇ ਨੇ। ਹਾਂਜੀ ਹਾਂ, ਇੱਧਰ ਲੋਹ ਲੰਗਰ ਚੱਲ ਰਹੇ ਨੇ ਪ੍ਰਸ਼ਾਦਿਆਂ ਦੇ। ਕੱਲ ਵੀ ਆਪਾਂ ਤੁਹਾਨੂੰ ਵੀਡੀਓ ਰਾਹੀਂ ਦਿਖਾਇਆ। ਸੇਵਾ ਕਰਦੀਆਂ ਸੰਗਤਾਂ, ਸਾਡੇ ਆਪਣੇ ਹੀ ਪਰਿਵਾਰ ਬੈਠੇ ਨੇ, ਭਰਜਾਈਆਂ ਬੈਠੀਆਂ ਨੇ ਸਾਡੀਆਂ, ਸਵੇਰ ਦੀਆਂ ਆਈ ਹੋਈਆਂ। ਹਾਂਜੀ ਹਾਂਜੀ ਹਾਂਜੀ, ਸਾਰੀ ਸੰਗਤ ਦਾ ਦਰਸ਼ਨ ਕਰੋ ਜੀ। ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੋਹ ਲੰਗਰ ਚੱਲਦੇ ਨੇ ਜੀ। ਤੇ ਬਹੁਤ ਵੱਡੀ ਸੇਵਾ ਬੀਬੀਆਂ ਦੀ। ਤੇ ਇਹਨਾਂ ਨੇ ਦੇਖੋ, ਇੰਨੀ ਤਪਸ਼ ਦੇ ਉੱਪਰ ਬਹਿ ਕੇ ਸੇਵਾ ਕਰਨਾ ਸੌਖਾ ਕੰਮ ਨਹੀਂ ਪਿਆਗਾ ਤੇ ਬਹੁਤ ਵੱਡੀ ਸੇਵਾ ਇਹਨਾਂ ਦੀ। ਆਪਾਂ ਹੁਣ ਲੰਗਰ ਘਰਾਂ ਚੋਂ ਆ ਕੇ ਇਹ ਜਿੱਥੇ ਪੰਡਾਲ ਲੱਗੇ ਨੇ, ਦੀਵਾਨ ਪੰਡਾਲ, ਉੱਥੇ ਆ ਗਏ ਆ। ਤੇ ਪਿੱਛੇ ਆਪਣੇ ਦੇਖ ਰਹੇ ਤੁਸੀਂ ਕਵੀਸਰੀ ਸਿੰਘ ਲੱਗੇ ਹੋਏ ਨੇ। ਸੋ ਆਓ ਆਪਾਂ ਚੱਲਦੇ ਹਾਂ, ਨਮਸਕਾਰ ਕਰਦੇ ਹਾਂ, ਨਾਲੇ ਕਵੀਸਰੀ ਸਿੰਘਾਂ ਦੇ ਤੁਹਾਨੂੰ ਦਿਖਾਉਂਦੇ ਹਾਂ ਵੀਡੀਓ ਰਾਹੀਂ।
ਇੱਕ ਗੋਦੀ ਵਿੱਚ ਛੋਟਾ ਜਿਹਾ ਬੱਚਾ, ਉਹਨੂੰ ਪਿਆਰ ਦਿੰਦਾ, ਕਹਿੰਦਾ, ਉਹ ਪੁੱਤਰਾ, ਕਿੰਨਾ ਕਰਮਾਂ ਵਾਲਾ, ਕਿੰਨਾ ਤੂੰ ਬੜਾ ਭਾਗਾ, ਤੂੰ ਕੱਲ ਪਰਸੋਂ ਨੂੰ ਛੇਵੇਂ ਪਾਤਸ਼ਾਹ ਦੀ ਗੋਦ ਵਿੱਚ ਬੈਠੇਗਾ, ਉਹ ਛੇਵੇਂ ਪਾਤਸ਼ਾਹ ਦਾ ਪੁੱਤਰਾ ਤੂੰ ਪਿਆਰ ਲੈਣਾ। ਤਾਂ ਜੀ ਪਿਆਰ ਦਿੰਦਾ ਕਾਹਲੀ ਕਾਹਲੀ ਤੁਰਿਆ। ਜਦੋਂ ਵਿਹੜੇ 'ਚ ਗਿਆ ਨਾ, ਅੱਗੇ ਇਹਦੇ ਘਰ ਵਾਲੀ ਬੀਬੀ ਬੀਬੀ ਰਾਮਾ ਬਾਈ ਜੀ, ਉਹ ਬਰਤਨ ਸਾਫ਼ ਕਰ ਰਹੀ ਹੈ। ਜਦੋਂ ਮੂੰਹ ਫੇਰ ਕੇ ਦੇਖਿਆ ਆਪਣੇ ਪਤੀ ਦੇ ਮੁਖੜੇ ਬੰਨੀ, ਮੁਖੜਾ ਬਿਲਕੁਲ ਗੁਲਾਬ ਦੇ ਫੁੱਲ ਵਾਂਗੂ ਖਿੜੇ। ਬੀਬੀ ਰਾਮਾ ਬਾਈ ਜੀ ਕਹਿੰਦੀ, ਪਤੀ ਜੀ, ਛੇਵੇਂ ਪਾਤਸ਼ਾਹ ਦੇ ਘਰ ਚੋਂ ਕਿੰਨੀਆਂ ਖੁਸ਼ੀਆਂ ਮਿਲੀਆਂ ਨੇ ਤੇ ਬੜਾ ਚਿਹਰਾ ਨਿਹਾਲੋ ਨਿਹਾਲ ਹੁੰਦਾ ਜਾ ਰਿਹਾ, ਬਾਪ ਪੁੱਤ ਦੋਵੇਂ ਬੜੇ ਖੁਸ਼ੀਆਂ ਨਾਲ ਆ ਰਹੇ ਹੋ। ਭਾਈ ਮਨੋਹਰ ਜੀ ਕਹਿੰਦਾ, ਉਹ ਭੋਲੀਏ, ਜ਼ਿੰਦਗੀ ਸ਼ਰਮਸਾਰ ਹੋਈ, ਆਪਣੇ ਘਰ ਵਿੱਚ ਸਤਿਗੁਰ ਆਉਣੇ, ਘਰ ਵਿੱਚ ਆਟਾ ਨਾ ਕੋਈ, ਆਪਣੇ ਘਰ ਵਿੱਚ ਸਤਿਗੁਰ ਆਉਣੇ।
ਉਹ ਮੁਖ ਚੋਂ ਕਹਿੰਦੀ ਰਾਮਾ ਬਾਈ, ਤੁਹਾਨੂੰ ਸੱਚ ਦੀ ਆਖ ਸੁਣਾਈ। ਮੁਖ ਚੋਂ ਕਹਿੰਦੀ ਰਾਮਾ ਬਾਈ, ਤੁਹਾਨੂੰ।
ਨੂੰ ਸੱਚ ਦੀ ਆਖ ਸੁਣਾਈ, ਮੇਰੀ ਬਾਤ ਝੂਠ ਨਾ ਰਾਈ। ਗੱਲ ਇਹ ਅਣਹੋਣੀ ਹੋਈ, ਕੱਲ ਨੂੰ ਸਾਡੇ ਸਤਿਗੁਰ ਆਉਣੇ, ਘਰ ਵਿੱਚ ਰਾਸਣ ਨਾ ਕੋਈ। ਕੱਲ ਨੂੰ ਸਾਡੇ ਸਤਿਗੁਰ ਆਉਣੇ।
ਪਾਵੈ। ਨਾਮ ਬਿਨਾ ਦੁਖ ਪਾਵੈ ਹਰ ਕੇ, ਨਾਮ ਬਿਨਾ ਦੁਖ ਪਾਵੈ, ਨਾਮ ਬਿਨਾ ਦੁਖ ਪਾਵੈ, ਨਾਮ ਬਿਨਾ ਦੁਖ ਪਾਵੈ, ਨਾਮ ਬਿਨਾ ਦੁਖ ਪਾਵੈ ਹਰ ਕੇ, ਨਾਮ ਬਿਨਾ ਦੁਖ ਪਾਵੈ। ਨਾਮ ਵਿਸਰਿਆ ਕਰਤਾਰ ਜਿੰਦੇ ਮੇਰੀਏ ਨੀ, ਤੈਨੂੰ ਵਿਸਰਿਆ ਕਰਤਾਰ ਜਿੰਦੇ ਮੇਰੀਏ ਨੀ, ਜਿੰਦੇ ਮੇਰੀਏ ਨੀ। ਤੁਮਰੀ ਮਹਿਮਾ ਵਰਨ ਨਾ ਸਕੋ, ਤੂੰ ਠਾਕੁਰ ਰੂਪ ਭਗਵਾਨਾ। ਓ ਜੀ ਬਾਈ ਦੇ ਅਨੇਕਾਂ ਗੁਣ ਤੇਰੇ, ਕਿਹੜੇ ਕਿਹੜੇ ਗਾਵਾਂ ਮਾਲਕਾ। ਜੇ ਬਾਈ ਦੇ ਅਨੇਕਾਂ ਗੁਣ ਤੇਰੇ, ਕਿਹੜੇ ਕਿਹੜੇ ਗਾਵਾਂ ਮਾਲਕਾ। ਇੱਕ ਤੇ ਅਨੇਕਾਂ ਗੁਣ ਤੇਰੇ, ਕਿਹੜੇ ਕਿਹੜੇ ਗਾਵਾਂ ਮਾਲਕਾ। ਜੇ ਇੱਕ ਤੇ ਅਨੇਕਾਂ ਗੁਣ ਤੇਰੇ, ਕਿਹੜੇ ਕਿਹੜੇ ਹੀ ਗਾਵਾਂ ਮਾਲਕਾ, ਕਿਹੜੇ ਕਿਹੜੇ ਹਾਂ ਗਾਵਾਂ ਮਾਲਕਾ। ਸੰਗਤ ਵੇਲਾ ਦੋ ਘੜੀਆਂ, ਸਤ ਸੰਗਤ ਵੇਲਾ ਦੋ ਘੜੀਆਂ, ਕਰ ਲੈ ਮਨਾ ਚਿਤ ਲਾਗੇ, ਸਤ ਸੰਗਤ ਮਿਲਾ। ਦੀਨ ਦਿਆਲ ਸੁਣ ਬੇਨਤੀ, ਹਰ ਪ੍ਰਭ ਹਰ ਲਾਇਆ ਰਾਂਗਾ ਏ। ਮੰਗੋ ਸ਼ਰਨ ਹਰ ਨਾਮ ਕੀ।
ਰੋਜ਼ ਦੀ ਤਰ੍ਹਾਂ ਸੇਵਾਵਾਂ ਨਿਭਾ ਰਹੇ ਨੇ ਸਾਡੇ ਸਾਈਕਲ ਸਟੈਂਡ ਵਾਲੇ ਵੀਰ ਸਾਹਿਬ ਸਿੰਘ, ਤੇ ਪਰਚੀਆਂ ਵਾਰੋ ਵਾਰੀ ਲਾ ਕੇ ਸਟੈਂਡ ਦੇ, ਤੇ ਬਿੱਟੂ ਜੀ ਵੀ ਲੱਗੇ ਨੇ, ਤੇ ਲੱਖੇਵਾਲ ਤੋਂ ਸਾਡੇ ਬਿੱਲੂ ਵੀਰ ਜੀ ਬੈਠੇ ਨੇ। ਨਰੰਗ ਮਾਸੜ ਕਿੱਧਰ ਗਿਆ? ਅੱਛਾ, ਰੈਸਟ ਕਰਨ ਗਿਆ ਹੈ ਅੱਜ। ਤੇ ਇਸ ਤਰ੍ਹਾਂ ਹੀ ਦੇਖੋ ਮੋਟਰਸਾਈਕਲ ਤਕਦੀਰ ਨਾਲ ਲਵਾਏ ਜਾਂਦੇ ਨੇ। ਅੱਜ ਇਕੱਠ ਜ਼ਿਆਦਾ ਹੋਊਗਾ ਕੱਲ੍ਹ ਨਾਲੋਂ ਵੀ। ਹਾਂ, ਤੇ ਕੱਲ੍ਹ ਵੀ ਗੱਲ ਕਾਫੀ ਸੀ ਮੋਟਰਸਾਈਕਲ ਸਟੈਂਡ ਤੇ। ਹੂੰ ਸਾਈਕਲ ਸਟੈਂਡ ਦੇ ਨਾਲ ਹੀ ਸਾਡੀ ਜਿਹੜੀ ਡਿਊਟੀ ਹੈ ਜੋੜਾ ਘਰ ਦੀ, ਤੇ ਇਕੱਠੋ ਇਕੱਠੀ ਨਾਲੋਂ ਨਾਲ ਹੀ ਸਟੈਂਡ ਸਟੈਂਡ ਤੇ ਸਾਈਕਲ ਸਟੈਂਡ ਦੇ ਨਾਲ ਹੀ ਜੋੜਾ ਘਰ ਆ। ਤੇ ਜੋੜਾ ਘਰਾਂ 'ਚ ਜੋੜੇ ਜਮ੍ਹਾਂ ਕਰਾ ਕੇ ਟੋਕਨ ਵਾਰੋ ਵਾਰੀ ਸੰਗਤਾਂ ਲੈ ਜਾਂਦੀਆਂ ਹੋਈਆਂ। ਨੂਰਪੁਰੇ ਦੀ ਸੰਗਤ ਤੇ ਮਨਜੀਤ ਸਿੰਘ ਜੀ ਲੱਗੇ ਹੋਏ ਨੇ ਚੱਕੀ ਵਾਲੇ, ਭਗਵੰਤ ਵੀਰ ਜੀ ਤੇ ਛੋਟਾ ਭਰਾ ਰਣਜੀਤ ਸਿੰਘ ਜੀ। ਅੱਜ ਫੇਰ ਪਾਲਿਸ਼ ਦੀ ਸੇਵਾ ਐਨ ਵਧੀਆ ਚਮਕਾ ਦੇ, ਅਗਲਾ ਪਛਾਣੇ ਨਾ ਵੀ ਮੈਂ ਜੁੱਤੀ ਪੁਰਾਣੀ ਰੱਖ ਕੇ ਗਿਆ ਸੀ, ਨਵੀਂ ਕਿਵੇਂ ਮਿਲ ਗਈ ਹੈ। ਕੱਲ ਕਹਿੰਦਾ ਇੱਕ ਕਹਿੰਦਾ ਆਹ ਜੁੱਤੀ ਮੇਰੀ ਹੈ ਹੀ ਨਹੀਂ, ਕਹਿੰਦਾ ਮੇਰੀ ਨਹੀਂ ਹੈਗੀ, ਕਹਿੰਦਾ ਇਹਦਾ ਹੋਰ ਦੀ ਦੇ ਦੀ। ਅਸੀਂ ਕਿਹਾ ਪਾਲਿਸ਼ ਕਰਕੇ ਤੇਰੀ ਹੋਈ ਆ ਬਾਈ।
ਭੂਪ ਹੋ ਕੇ ਦਾਤਾ ਮਹਾਦਾਨ ਹੋ,
ਸੋ ਬਾਬਾ ਕਸ਼ਮੀਰ ਸਿੰਘ ਜੀ ਜਥੇਦਾਰ ਸਾਹਿਬ ਅੱਜ ਦੇ ਆਖਰੀ ਦੀਵਾਨ ਵਿੱਚ ਪਹੁੰਚ ਚੁੱਕੇ ਨੇ ਤੇ ਕੀਰਤਨ ਦੀ ਡਿਊਟੀ ਨਿਭਾ ਰਹੇ ਨੇ ਸਤਸੰਗ ਦੀ।
ਪ੍ਰਾਨ ਕੇ ਬਚਈਆ ਦੂਤ ਪੂਤ ਕੇ, ਕਿਦੋ ਮਾਨੀ ਮਹਾਮਾਨ ਹੋ। ਜੋਬਨ ਕੇ ਜਾਲ ਹੋ ਕੇ ਕਾਲ ਹੋ ਕੇ ਕਾਲ ਹੋ, ਸਤਰਨ ਕੇ ਸੂਲ ਹੋ ਕੇ ਮਿੱਤਰਨ ਕੇ ਪ੍ਰਾਣ ਹੋ, ਵਿਦਿਆ ਕੇ ਵਿਚਾਰ ਹੋ ਕੇ ਅਦਵੈ ਅਵਤਾਰ ਹੋ, ਸਿੱਧਤਾ ਕੀ ਸੂਰਤ ਹੋ ਕੇ ਸ਼ੁੱਧਤਾ ਕੀ ਸ਼ਾਨ ਹੋ। ਤੂੰ ਸਾਹਿਬ ਗੁਣੀ ਨਿਧਾਨਾ ਜੀ, ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਸਾਹਿਬ ਗੁਣੀ ਨਿਧਾਨਾ, ਕਵਨ ਕਵਨ ਗੁਣ ਕਹਿ ਕਹਿ ਗਾਵਾਂ।
ਸਾਹਿਬ ਗੁਣੀ ਨਿਧਾਨਾ ਜੀ, ਤੇਰੇ ਕਵਣ ਕਵਣ ਗੁਣ। ਸਾਹਿਬ ਗੁਣੀ ਨਿਧਾਨਾ, ਕਵਣ ਕਵਣ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨਾ ਜੀ, ਤੇਰੇ ਕਵਣ ਕਵਣ ਗੁਣ। ਸਾਹਿਬ ਗੁਣੀ ਨਿਧਾਨਾ, ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਸਾਹਿਬ ਗੁਣੀ ਨਿਧਾਨਾ ਜੀ, ਤੇਰੇ ਕਵਣ ਕਵਣ ਗੁਣ। ਠਾਕਰ ਊਚ ਭਗਵਾਨਾ, ਮੈਂ ਹਰ ਹਰ ਨਾਮ ਧਰ ਸੋਈ। ਜਿਉ ਭਾਵੈ ਤਿਉ ਰਾਖ ਮੇਰੇ ਸਾਹਿਬ, ਮੈਂ ਤੁਧ ਬਿਨ ਅਵਰ ਨ ਕੋਈ। ਮੈਂ ਤਾਨ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ। ਮੈਂ ਉਦੋਂ ਸੰਤ ਮਹਾਰਾਜ ਨੇ ਜਿਹੜਾ ਉੱਨੀ ਸੌ ਪਝੱਤਰ ਦੇ ਵਿੱਚ ਮੈਗਜ਼ੀਨ ਛਪਦਾ ਸੀ ਨਾ ਸ਼੍ਰੋਮਣੀ ਕਮੇਟੀ ਵੱਲੋਂ ਅਕਾਲੀ ਪੱਤਰਿਕਾ, ਉਹਦੇ ਵਿੱਚ ਲਿਖਿਆ ਸੀ ਵੀ ਛੇ ਲੱਖ ਪ੍ਰਾਣੀ ਨੂੰ ਖੰਡੇ ਵੱਟ ਦਾ ਅੰਮ੍ਰਿਤ ਛਕਾਇਆ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ। ਜਿਹਦਾ ਮਨ ਹਰੀ ਨਾਮ ਨਾਲ ਲੱਗਿਆ, ਰਾਜਾ ਸਾਰੀ ਰਾਜਾ ਸਾਰੀ ਦੁਨੀਆ ਦਾ। ਗੰਗਾ ਦੀ ਲਹਿਰ ਵਿੱਚ ਜਾ ਤੇ ਅੱਜ ਕੱਲ੍ਹ ਧੰਨਾ ਮੰਗਦਾ, ਉਹਨੇ ਕੀ ਮੰਗਣਾ ਸੀ ਫਿਰ? ਸਿਰੇ ਦੀ ਮੰਗਣੀ। ਪਰਮਾਤਮਾ ਨੇ ਜੋ ਕੁਝ ਬਣਾਇਆ ਹੈ ਰੱਬ ਦੇ ਨਾਮ ਜਪਣ ਵਾਲਿਆਂ ਵਾਸਤੇ ਬਣਾਇਆ। ਜਿਹੜਾ ਸਰੀਰ ਨਾਮ ਨਹੀਂ ਜਪਦਾ ਤੇ ਮਹਿੰਗੇ ਵਸਤਰ ਪਾਉਂਦਾ, ਮੁਰਦੇ ਤੇ ਪਾ ਰਿਹਾ ਉਹ ਲੋਥ ਦੇ ਉੱਤੇ। ਜਿਹੜਾ ਬਾਣੀ ਨਹੀਂ ਪੜ੍ਹਦਾ ਤੇ ਚੰਗੇ ਪਦਾਰਥ ਖਾ ਰਿਹਾ, ਬਿਸ਼ਟਾ ਦੀ ਨਿਆਈ ਆ, ਮੁਰਦੇ ਤੇ ਪਾਉਣ ਵਾਲੇ ਕੰਮ ਨੇ। ਉਹ ਸਰੀਰ ਨੂੰ ਸੋਹਣੇ ਵਸਤਰ ਲੱਗਦੇ ਨੇ ਜਿਹੜਾ ਨਾਮ ਜਪਦਾ, ਨਹੀਂ ਤਾਂ ਮੁਰਦੇ ਤੇ ਪਾਉਣ ਵਾਲਾ ਕੰਮ ਹੈ। ਜਿਹੜਾ ਨਾਮ ਨਹੀਂ ਜਪਦਾ ਤੇ ਖਾਂਦਾ ਪੀਂਦਾ ਵਧੀਆ, ਸਮਝੋ ਕਾਗ ਬਤਨ ਬਿਸ਼ਟਾਂ ਕੀ ਨਿਆਈ ਹੈ। ਇਹ ਤਾਂ ਸਭ ਕੁਝ ਬਣਾਏ ਪਰਮਾਤਮਾ ਨੇ ਨਾਮ ਜਪਣ ਵਾਲਿਆਂ ਵਾਸਤੇ ਹੈ। ਕਿ ਵੀਰ ਧਰਤੀ ਸਾਧ ਕੀ ਤਸਕਰ ਬੈਸੈ ਗਾਹੇ, ਧਰਤੀ ਭਾਰ ਨਾ ਬਾਪ ਵਿਆਪੇ ਉਹਨੂੰ ਕੋ ਲਾਹੂ ਲਾਹੇ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਤੁਮਰੀ ਗਤ ਮਿਤ ਤੁਮ ਹੀ ਜਾਨੀ।
ਸੋ ਨਿਹਾਲ। ਹੈੱਡ ਗ੍ਰੰਥੀ ਤਰਲੋਚਨਪਾਲ ਸਿੰਘ ਜੀ ਲਾਹੌਰਾਂ ਸਾਹਿਬ ਵਾਲੇ, ਬਾਬਾ ਹਰਜੀਤ ਸਿੰਘ ਜੀ ਹੈੱਡ ਗ੍ਰੰਥੀ ਚੰਨੋ, ਜਥੇ ਦਾ ਜਥੇ ਨੂੰ ਵੀ ਸਰੋਪਾ। ਬੋਲੇ ਸੋ ਨਿਹਾਲ। ਹੈੱਡ ਗ੍ਰੰਥੀ ਬਾਬਾ ਗੁਰਬਾਜ ਸਿੰਘ ਜੀ ਨੂਰਪੁਰਾ।
ਹੈੱਡ ਗ੍ਰੰਥੀ ਦੀਵਾਨਗੜ੍ਹ ਤੋਂ ਲਖਵਿੰਦਰ ਸਿੰਘ ਜੀ, ਪ੍ਰਧਾਨ ਸੁਖਵਿੰਦਰ ਸਿੰਘ ਜੀ ਪ੍ਰਧਾਨ ਦੀਵਾਨਗੜ੍ਹ, ਪ੍ਰਧਾਨ ਬਰਾਜ ਤੋਂ ਗੁਰਪ੍ਰੀਤ ਸਿੰਘ ਜੀ, ਹੈੱਡ ਗ੍ਰੰਥੀ ਪਲਵਿੰਦਰ ਸਿੰਘ ਜੀ। ਬੋਲੇ ਸੋ ਨਿਹਾਲ। ਪਿੰਡ ਲਖੇਵਾਲ ਤੋਂ ਹੈੱਡ ਹਾਕਮ ਸਿੰਘ ਜੀ ਨਿਧਾਨਾ ਪਰਿਵਾਰ ਵੱਲੋਂ ਸ਼ਾਹਪੁਰੇ ਤੋਂ ਬਲਵਿੰਦਰ ਸਿੰਘ ਜੀ ਆਰੇ ਵਾਲੇ, ਨਿਰਭੈ ਸਿੰਘ ਜੀ, ਪਵਨ ਕੁਮਾਰ ਭੱਠੇ ਵਾਲੇ, ਕ੍ਰਿਸ਼ਨ ਕੁਮਾਰ ਜੀ ਪੱਤਰਕਾਰ, ਹਰਦੀਪ ਸਿੰਘ ਜੀ ਨੇ ਉਹ ਆ ਕੇ ਆਪਣਾ ਸਨਮਾਨ ਜ਼ਰੂਰ ਲੈਣ ਦੀ ਕਿਰਪਾ ਕਰੋ। ਸੋ ਉਸ ਤੋਂ ਉਪਰੰਤ ਸਾਰੇ ਨਗਰ ਨਿਵਾਸੀ ਸੰਗਤਾਂ ਵੱਲੋਂ ਬੇਨਤੀ ਹੈ ਕਿ ਪਿੰਡ ਦੀ ਸੰਗਤ ਬਾਅਦ ਚ ਪ੍ਰਸ਼ਾਦਾ ਪਾਣੀ ਛਕਿਓ। ਜਿਹੜੀ ਬਾਹਰ ਦੀ ਸੰਗਤ ਆਈ ਹੈ ਉਹਨਾਂ ਨੂੰ ਬੇਨਤੀ ਹੈ ਪਹਿਲਾਂ ਉਹਨਾਂ ਨੇ ਲੰਗਰ ਛਕਾਉਣਾ।
ਸੋ ਅੱਜ ਦੇ ਚੌਥੇ ਦੀਵਾਨ ਦੀ ਸਮਾਪਤੀ ਹੋ ਚੁੱਕੀ ਹੈ ਜੀ। ਹੁਣ ਅਗਲੇ ਦੀਵਾਨ ਆਪਣੇ ਜਿਹੜੇ ਨੇ ਦੋ ਹਜ਼ਾਰ ਪੱਚੀ ਵਿੱਚ ਫੇਰ ਲੱਗਣਗੇ। ਮਹਾਰਾਜ ਜੀ ਦਾ ਸਵਾਰਾ ਸਾਹਿਬ ਆਪਣੇ ਨਿਜ ਘਰ ਜਾ ਰਹੇ ਨੇ ਜੀ ਸੋ ਸਥਾਨਾਂ ਤੇ। ਸੋ ਆਓ ਆਪਾਂ ਮਹਾਰਾਜ ਨੂੰ ਰਵਾਨਗੀ ਦਈਏ ਤੇ ਅੱਗੇ ਦੀ ਆਪਾਂ ਵੀਡੀਓ ਤੁਹਾਨੂੰ ਨਾਲ ਨਾਲ ਦਿਖਾਵਾਂਗੇ ਜੀ। ਦੀਵਾਨ ਦੀ ਸਮਾਪਤੀ ਤੋਂ ਬਾਅਦ ਆਪਾਂ ਆ ਗਏ ਜੀ ਲੰਗਰ ਕਨੀ, ਤੇ ਲੰਗਰ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਸੰਗਤ ਜਾਂਦੀ ਵਾਰ ਦੇ ਅੱਜ ਲੰਗਰ। ਇਹੀ ਫੇਰ ਖੁਸ਼ੀਆਂ ਖੇੜੇ ਦੁਬਾਰੇ ਦੋ ਹਜ਼ਾਰ ਪੱਚੀ ਦੇ ਫੇਰ ਫਰਵਰੀ ਮਹੀਨੇ 'ਚ। ਦੇਖੋ ਤਰੀਕ ਅੱਗੇ ਪਿੱਛੇ ਜ਼ਰੂਰ ਹੁੰਦੇ ਆ, ਪਰ ਮਹੀਨਾ ਇਹੀ ਰਹਿੰਦਾ ਸਾਡਾ। ਤੇ ਆਓ ਤੁਹਾਨੂੰ ਨਾਲ ਨਾਲ ਦਿਖਾਉਂਦੇ ਆ। ਇੱਧਰ ਨੇ ਜੀ ਸਾਡੇ ਪੱਤਰਕਾਰ ਵੀਰ ਜੀ, ਕੀ ਨਾਮ ਹੈ ਤੁਹਾਡਾ?
ਪਵਨ ਕੁਮਾਰ ਜੀ।
ਪਵਨ ਕੁਮਾਰ ਜੀ ਸਾਡੇ।
ਕ੍ਰਿਸ਼ਨ ਦੇ ਫਾਦਰ ਸਾਹਿਬ।
ਤੇ ਹਾਂਜੀ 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 ਇਹ ਲਾਈਵ ਪੱਤਰਕਾਰੀ ਕਰਦੇ ਨੇ ਜੀ। ਇਹ ਵੀ ਸਾਡੇ ਦੀਵਾਨਾਂ ਦੀ ਬਹੁਤ ਇਹਨਾਂ ਨੇ ਕਵਰੇਜ ਕੀਤੀ ਹੈ ਪਹਿਲਾਂ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਪੁੱਤਰ? ਠੀਕ ਠਾਕ? ਆਹ ਸਾਡਾ ਭਾਣਜਾ ਆ ਗਿਆ ਅੱਜ। ਲਓ ਜੀ, ਜਿਹੜੀ ਆਪਾਂ ਜਗ੍ਹਾ ਪਹਿਲਾਂ ਬਾਰਾਂ ਵਜੇ ਤੁਹਾਨੂੰ ਦਿਖਾਈ ਸੀ, ਦੇਖੋ ਹੁਣ ਬਿਲਕੁਲ ਕੋਈ ਜਗ੍ਹਾ ਨਹੀਂ ਰਹੀ ਇੱਥੇ। ਪੂਰੀ ਸੰਗਤ ਅੱਜ ਜਿਹੜਾ ਪੰਡਾਲ ਆ ਪੂਰਾ ਭਰ ਗਿਆ ਸੀ ਦੀਵਾਨ ਹਾਲ। ਤੇ ਹੁਣ ਤੁਸੀਂ ਲੰਗਰ ਦੇ ਵਿੱਚ ਵੀ ਦੇਖ ਰਹੇ ਹੋ ਤੇ ਸੰਗਤਾਂ ਵੱਲੋਂ ਸੇਵਾ ਸੇਵਾ ਟੁੱਟ ਚੱਲ ਰਹੀ ਹੈ ਲਗਾਤਾਰ। ਨੂਰਪੁਰੇ ਦੀ ਨੌਜਵਾਨ ਸਭਾ, ਸਾਡੇ ਜਿਹੜੇ ਬੱਚੇ ਨੇ ਬਹੁਤ ਹੀ ਵਧੀਆ ਢੰਗ ਨਾਲ ਸੇਵਾ ਸਮਰਪਿਤ ਨੇ। ਟਰਾਲੀਆਂ ਦੇ ਵਿੱਚ ਸੰਗਤ ਨੂੰ ਲੈ ਕੇ ਆਉਣਾ ਜਾਂ ਛੱਡਣਾ ਤੇ ਲੰਗਰ ਦੀ ਸਾਂਭ ਸੰਭਾਲ। ਦੇਖੋ ਇਧਰ ਐ ਭਰ ਭਰ ਕੇ ਤੇ ਸਾਡੇ ਪਰਮਜੀਤ ਪੰਮਾ ਜੀ ਚਟਨੀ ਪਾਉਂਦੇ ਹੋਏ। ਪੰਮਾ ਲਓ ਜੀ, ਜਿਹੜੀ ਆਪਾਂ ਜਗ੍ਹਾ ਦੁਪਹਿਰ ਬਾਰਾਂ ਵਜੇ ਤੁਹਾਨੂੰ ਦਿਖਾਈ ਸੀ, ਦੇਖੋ ਹੁਣ ਬਿਲਕੁਲ ਕੋਈ ਜਗ੍ਹਾ ਨਹੀਂ ਰਹੀ ਇੱਥੇ। ਪੂਰੀ ਸੰਗਤ ਅੱਜ ਜਿਹੜਾ ਪੰਡਾਲ ਹੈ ਪੂਰਾ ਭਰ ਗਿਆ ਸੀ ਦੀਵਾਨ ਹਾਲ। ਤੇ ਹੁਣ ਤੁਸੀਂ ਲੰਗਰ ਦੇ ਵਿੱਚ ਵੀ ਦੇਖ ਰਹੇ ਹੋ ਤੇ ਸੰਗਤਾਂ ਵੱਲੋਂ ਸੇਵਾ ਸੇਵਾ ਟੁੱਟ ਚੱਲ ਰਹੀ ਹੈ ਲਗਾਤਾਰ। ਨੂਰਪੁਰੇ ਦੀ ਨੌਜਵਾਨ ਸਭਾ, ਸਾਡੇ ਜਿਹੜੇ ਬੱਚੇ ਨੇ ਉਹ ਬਹੁਤ ਹੀ ਵਧੀਆ ਢੰਗ ਨਾਲ ਸੇਵਾ ਸਮਰਪਿਤ ਨੇ। ਟਰਾਲੀਆਂ ਦੇ ਵਿੱਚ ਸੰਗਤ ਨੂੰ ਲੈ ਕੇ ਆਉਣਾ ਜਾਂ ਛੱਡਣਾ ਤੇ ਲੰਗਰ ਦੀ ਸਾਂਭ ਸੰਭਾਲ। ਦੇਖੋ ਇਧਰ ਐ ਭਰ ਭਰ ਕੇ ਤੇ ਸਾਡੇ ਪਰਮਜੀਤ ਪੰਮਾ ਜੀ ਚਟਨੀ ਪਾਉਂਦੇ ਹੋਏ। ਪੰਮਾ ਚਟਨੀ ਭਰ ਭਰ ਪਾਈ ਚੱਲੋ। ਹਾਂ ਜੀ ਹਾਂਜੀ। ਤੇ ਸੰਗਤਾਂ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ। ਬੱਚੇ ਛੋਟੇ ਛੋਟੇ ਬਹੁਤ ਹਿੰਮਤ ਦਿਖਾਉਂਦੇ ਨੇ ਜੀ ਤੇ ਨਗਰ ਦੇ ਬੱਚਿਆਂ ਨੂੰ ਬਹੁਤ ਉਤਸ਼ਾਹ ਰਹਿੰਦਾ ਦੀਵਾਨਾਂ ਦਾ, ਉਡੀਕ ਕਰਦੇ ਨੇ ਆਏ ਸਾਲ। ਸੋ ਬਹੁਤ ਹੀ ਜ਼ਿਆਦਾ ਇਕੱਠ ਹੋਇਆ ਸੰਗਤਾਂ ਦਾ ਤੇ ਦੀਵਾਨ ਜਿਹੜੇ ਚਾਰੇ ਨੇ ਬਹੁਤ ਸੋਹਣੇ ਨਿਭੇ ਨੇ ਜੀ। ਤੇ ਅੱਜ ਹੈ ਦੀਵਾਨਾਂ ਦੀ ਸਮਾਪਤੀ ਵਾਲਾ ਦਿਨ ਤੇ ਅਗਲੇ ਸਾਲ ਫਿਰ ਆਪਾਂ ਤੁਹਾਨੂੰ ਕਵਰੇਜ ਕਰਕੇ ਦਿਖਾਵਾਂਗੇ। ਹਾਂ ਜੀ ਹਾਂ, ਗੁੱਲੂ ਜੀ। ਇੱਧਰ ਸਾਡਾ ਭਤੀਜਾ ਮੰਗਾ ਸਿੰਘ ਜੀ ਸੇਵਾ ਚਾਰ ਦਿਨਾਂ ਤੋਂ ਸੇਵਾ ਨਿਭਾ ਰਿਹਾ, ਸਾਰੇ ਬੱਚੇ ਰਲ ਮਿਲ ਕੇ ਤੇ ਸਾਰੀ ਸੰਗਤ ਤੇ ਦਰਸ਼ਨ ਕਰ ਰਹੇ ਆ ਜੀ ਸਾਰੇ ਤੁਸੀਂ। ਤੇ ਇਹੀ ਹੁਣ ਅਗਲੇ ਦੋ ਹਜ਼ਾਰ ਪੱਚੀ ਵਿੱਚ ਮੌਜਾਂ ਲੱਗਣਗੀਆਂ। ਚਲੋ ਚਲੋ,
ਸਬਜੀ ਜੀ ਸਬਜੀ।
ਠੀਕ ਠਾਕ ਵਧੀਆ, ਛਕਾਓ ਛਕਾਓ ਪ੍ਰਸ਼ਾਦੇ। ਸੋ ਆਈਆਂ ਸੰਗਤਾਂ ਦਾ ਸਾਰਿਆਂ ਦਾ ਧੰਨਵਾਦ, ਦੂਰੋਂ ਦਰੇਡੇ ਆਵਾਂ। ਸੋ ਨੂਰਪੁਰਾ ਦੀ ਸਮੂਹ ਸੰਗਤ ਵੱਲੋਂ। ਸੋ ਲੰਗਰ ਹਾਲ ਵਿੱਚ ਤੁਸੀਂ ਸੰਗਤ ਦੇਖ ਰਹੇ ਹੋ ਤੇ ਇਹ ਸਾਰਾ ਲੰਗਰ ਹਾਲ ਹੈ ਜੀ। ਗੁਰੂ ਦੇ ਲੰਗਰਾਂ ਵਿੱਚ ਸੰਗਤ ਹੁਣ ਜਾ ਰਹੀ ਹੈ ਆਪਣੇ ਘਰਾਂ ਨੂੰ ਪ੍ਰਸ਼ਾਦਾ ਪਾਣੀ ਛਕ ਕੇ।
ਸੋ ਇਹ ਸੀ ਜੀ ਪਿੰਡ ਨੂਰਪੁਰਾ ਦੇ ਚਾਰ ਦੀਵਾਨ ਜੋ ਲੰਘੇ ਨੇ ਜੀ। ਪਹਿਲਾਂ ਤੀਸਰੇ ਦੀ ਆਪਣੇ ਤੁਹਾਡੇ ਨੂੰ ਵੀਡੀਓ ਦੀ ਸਾਂਝ ਪਾਈ ਤੇ ਹੁਣ ਲਾਸਟ ਅੱਜ ਦਾ ਦੀਵਾਨ, ਆਖਰੀ ਦੀਵਾਨ, ਚੌਥਾ ਦੀਵਾਨ ਸੀ। ਸੋ ਬਹੁਤ ਹੀ ਸੋਹਣਾ ਦੀਵਾਨਾਂ ਦੀ ਸਮਾਪਤੀ ਹੋਈ। ਬਹੁਤ ਹੀ ਸੋਹਣਾ ਸਤਿਗੁਰੂ ਮਹਾਰਾਜ ਦੀ ਮਿਹਰ ਸਦਕਾ ਦੀਵਾਨਾਂ ਨਿਭੇ ਤੇ ਸੰਗਤਾਂ ਦੀ ਸੇਵਾ ਮਿਲੀ। ਸੋ ਅੱਜ ਦੇ ਬਲੌਗ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।